ਸਰਕਾਰ ਦਾ ਘਟੀਆ ਪ੍ਰਬੰਧ ਮੁਰਦਾਬਾਦ। ਸਰਕਾਰ ਦਾ ਜਾਨਲੇਵਾ ਪ੍ਰਬੰਧ ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ, ਪਤਲਾ ਪ੍ਰਸ਼ਾਸਨ ਮੁਰਦਾਬਾਦ, ਪਤਲਾ ਪ੍ਰਸ਼ਾਸਨ ਹਾਏ ਹਾਏ। ਇਸ ਤੋਂ ਬਾਅਦ
ਤੁਸੀਂ ਦੇਖ ਸਕਦੇ ਹੋ ਅੱਜ ਜੋ ਘੱਗੇ ਦਾ ਜੋ ਰੋਡ ਹੈ, ਬਿਲਕੁਲ ਜੋ ਪਟਿਆਲਾ ਵਾਲਾ ਰੋਡ ਹੈ, ਜੋ ਬਿਲਕੁਲ ਹੀ ਬੰਦ ਅੱਜ ਕੀਤਾ ਹੋਇਆ ਹੈ। ਕਿੰਨੇ ਹੀ ਤੁਸੀਂ ਦੇਖ ਸਕਦੇ ਹੋ ਟਰੱਕ ਵਗੈਰਾ ਸਾਰੇ ਇੱਥੇ ਖੜ੍ਹੇ ਨੇ। ਬਿਲਕੁਲ ਜੋ ਜਥੇਬੰਦੀਆਂ ਨੇ ਆਪਣਾ ਰੋਡ ਇਹ ਬੰਦ ਕੀਤਾ ਹੈ। ਇਸ ਰੋਡ ਬੰਦ ਕਰਨ ਦੇ ਕਾਰਨ ਇਹ ਕਿ ਜੋ ਇੱਥੇ ਹਲਕੇ ਦੀਆਂ ਜੋ ਸੜਕਾਂ ਨੇ ਬਿਲਕੁਲ ਹੀ ਬੱਤਰ ਹੋ ਚੁੱਕੀਆਂ। ਜੋ ਘੱਗੇ ਤੋਂ ਬਾਹਮਣ ਮਾਜਰੇ ਨੂੰ ਜੋ ਰੋਡ ਜਾਂਦਾ, ਸੜਕ ਜਾਂਦੀ ਹੈ, ਉਹ ਰੋਡ ਬਿਲਕੁਲ ਹੀ ਖਰਾਬ ਹੋ ਚੁੱਕਿਆ ਹੈ, ਖੱਡੇ ਪੈ ਚੁੱਕੇ ਨੇ। ਉਹਦੇ ਵਿਕਾਸ ਦੇ ਲਈ ਸਰਕਾਰਾਂ ਤੋਂ ਮੰਗ ਕਰਦੇ ਹੋਏ ਜਥੇਬੰਦੀਆਂ ਨੇ ਅੱਜ ਇੱਥੇ ਲੋਕਾਂ ਨੇ ਧਰਨਾ ਲਗਾਇਆ ਹੈ।
ਉਹਨਾਂ ਦੇ ਸਾਹਮਣੇ ਤੁਹਾਡੀ ਅੱਖ 'ਚ ਅੱਖ ਪਾਉਣ ਦਾ ਜੀ ਨਹੀਂ ਕਰਨਾ ਵੀ ਇਹ ਐਮਐਲਏ ਹੈ। ਉਹ ਐਮਐਲਏ ਭਲੇ ਲੋਕ ਤੁਹਾਡੀ ਬਣਾਇਆ ਹੈ। ਤੁਸੀਂ ਗਾਹਾਂ ਨੂੰ ਚੱਕ ਕੇ ਮਾਰੋਗੇ, ਫਿਰ ਉਹਦਾ ਐਮਐਲਏ ਦਾ ਕੀ ਰਹਿ ਗਿਆ? ਪਰ ਡਰਨਾ ਨਹੀਂ, ਕਿਸੇ ਤੋਂ ਝਿਪਣਾ ਨਹੀਂ, ਆਪਦੇ ਸਟੈਂਡ ਤੇ ਰਹੋ, ਬੈਠੋ, ਮੋਰਚਾ ਲਾਓ। ਕਿਉਂ? ਆਪਾਂ ਆਪਣੇ ਹੱਕ ਮੰਗਦੇ ਹਾਂ, ਸਰਕਾਰ ਦਾ ਹੱਕ ਨਹੀਂ ਮੰਗਦੇ। ਸਾਡੇ ਟੈਕਸਾਂ ਦਾ ਹੱਕ ਸਾਡਾ ਵੀ ਹੱਕ ਹੈ ਵੀ ਸਾਡੀ 10 ਕਿਲੋਮੀਟਰ ਸੜਕ ਬਣਾਓ। ਇਹ ਹੱਕ ਆਪਣਾ ਹੈ, ਲੈਣਾ ਹੈ। ਜ਼ੋਰ ਮਾਰ ਕੇ ਆਪਾਂ ਇਕੱਠ ਕਰੋ, ਵਧਾਓ। ਤੁਸੀਂ ਬਾਹਮਣ ਮਾਜਰਾ ਥੋੜੀ ਜ਼ਿਆਦਾ ਲੀਡਰੀ ਦੇ ਤੌਰ ਤੇ ਰਹਿੰਦਾ ਹੈ। ਜਥੇਬੰਦੀਆਂ ਬਣਾਓ, ਜਥੇਬੰਦੀ ਬਣਾਓ, ਚਾਹੇ ਕੋਈ ਕਿਸੇ ਦੇ ਲੜ ਲੱਗੋ, ਪਰ ਇਹ ਤੁਹਾਨੂੰ ਕਿਸਾਨ ਭਰਾਵੋ ਨਾਲ ਜੁੜਨਾ ਪੈਣਾ ਹੈ। ਤੁਸੀਂ ਦੇਖੋ ਸਾਡੇ ਕਿਸਾਨਾਂ ਦੇ ਉੱਤੇ 12 ਘਰਾਂ ਦੀ ਜ਼ਮੀਨ ਮਲੇਰਕੋਟਲੇ, ਜਿਹੜਿਆਂ ਸੜਕ ਦੇ ਪੈਸੇ ਵੀ ਨਹੀਂ ਦਿੱਤੇ, ਇਨਕੁਆਇਰ ਕਰ ਲਈ, ਪਰ ਵੱਡੇ ਪ੍ਰਸ਼ਾਸਨ ਨੇ ਕਰਕੇ ਇਨਕੁਆਇਰ ਕਰੀ। ਕੱਲ ਤੁਹਾਡੀ ਜਥੇਬੰਦੀ ਨੇ ਉਹ ਕਬਜ਼ਾ ਵਾਪਸ ਲਿਆ। ਹਜ਼ਾਰੀ ਬੰਦਾ ਪੁਲਿਸ ਵਾਲਾ ਮਾਰ ਮਾਰ ਧੱਕੇ ਉੱਥੋਂ ਕੱਢਿਆ। ਉਹ ਕਿਸਾਨ ਸਾਡੇ ਘਰੋਂ ਬੇਘਰ ਹੁੰਦੇ ਤੇ, ਪਰ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਪਰ ਜਿੰਦਾਬਾਦ ਹੋਊਗੀ ਕਿਸਾਨ ਭਰਾਵੋ ਜਦ ਸਾਰੇ ਇਕੱਠੇ ਹੋਣਗੇ।
ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਇਹ ਰੋਡ ਸਾਡੀ ਜਲਦੀ ਤੋਂ ਜਲਦੀ ਬਣਾਈ ਜਾਵੇ, ਕਿਉਂਕਿ ਜਦੋਂ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਹੋ ਗਿਆ, ਉਸ ਤੋਂ ਬਾਅਦ ਤਾਂ ਸਰਕਾਰ ਨੂੰ ਬਣਾਉਣ ਦਾ ਸਾਨੂੰ ਵੀ ਪਛਤਾਵਾ ਹੋਊਗਾ, ਸਰਕਾਰ ਉਸ ਤੋਂ ਵੱਧ ਪਛਤਾਊਗੀ ਤੇ ਸਾਡਾ ਸੰਘਰਸ਼ ਹੋਰ ਲੰਬਾ ਹੋ ਜਾਊਗਾ ਉਹ। ਤੇ ਹੋਰ ਫਿਰ ਇਹ ਇਕੱਲਾ ਸਿਰਫ ਇਹ 9 ਫੁੱਟੀ ਰੋਡ ਬਣਾ ਕੇ ਨਹੀਂ, ਇਹਦੇ ਉੱਪਰ ਸ਼ੈਲਰ ਵੀ ਨੇ, ਸਕੂਲ ਵੀ ਨੇ ਤੇ ਇਹ 8-10 ਪਿੰਡਾਂ ਨੂੰ ਇਹ ਦਿੜਬੇ ਹਲਕੇ ਦੇ ਨਾਲ, ਸੰਗਰੂਰ ਜ਼ਿਲ੍ਹੇ ਨਾਲ ਸੜਕ ਜੋੜਦੀ ਹੈ। ਇਹ ਸੜਕ ਬਹੁਤ ਯਾਨੀ ਕਿ ਬਹੁਤ ਜ਼ਿਆਦਾ ਚੱਲਦੀ ਹੈ। ਇਹ ਸੜਕ ਨੂੰ ਅਸੀਂ ਮੰਗ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਬਣਾਇਆ ਜਾਵੇ ਤੇ 10-15 ਪਿੰਡਾਂ ਦੇ ਜਿਹੜੇ ਲੋਕ ਪਰੇਸ਼ਾਨ ਹੋ ਰਹੇ ਨੇ ਤੇ ਬੱਚੇ ਸਕੂਲਾਂ ਤੇ ਜੋ ਰੋਜ਼ ਨੌਕਰੀ ਕਰਨ ਵਾਲੇ ਲੋਕ ਨੇ ਤੇ ਉਹਨਾਂ ਨੂੰ ਥੋੜ੍ਹਾ ਬਹੁਤਾ ਉਹਦਾ ਕਹਿਣਾ ਲੰਘਣ ਵਾਸਤੇ ਰਸਤਾ ਜੇ ਨਹੀਂ ਹਜੇ ਕੋਈ ਬਣਾਉਣ ਦਾ, ਤਾਂ ਲੰਘਣ ਯੋਗ ਰਸਤਾ ਜ਼ਰੂਰ ਬਣਾਇਆ ਜਾਵੇ। ਇਸ ਟਾਈਮ ਇਹ ਅੱਧਾ ਘੰਟਾ ਕੀ, ਇਹ ਜਾਣ ਯੋਗ ਹੀ ਨਹੀਂ ਹੈਗਾ ਰੋਡ। ਹਾਂਜੀ, ਤਾਂ
ਜਿੱਥੇ ਤੱਕ ਕਿ ਇਹਦੇ ਬਾਰੇ ਪਤਾ ਚੱਲਿਆ, ਇਹ 18 ਫੁੱਟੀ ਰੋਡ ਪਾਸ ਹੋ ਚੁੱਕੀ ਹੈ ਤੇ ਕਿੰਨਾ ਟਾਈਮ ਹੋ ਚੁੱਕਿਆ ਹੈ, ਇਹਦੇ ਬਾਰੇ ਬਣਨ ਬਾਰੇ ਕੁਝ
ਆਪਣੇ ਵਿੱਚ ਵੀਰ ਜੀ ਹੋਰ
ਮੇਰੇ ਗੱਲ
ਕਹੋਗੇ ਜੀ?
ਇਹ 1 ਸਾਲ ਹੋ ਗਿਆ ਜੀ 18 ਫੁੱਟੀ ਸੁਣਦਿਆਂ ਨੂੰ, ਪਰ ਸਾਨੂੰ ਸਾਡੇ ਕੋਲੇ ਨਾ ਤਾਂ ਕੋਈ 18 ਫੁੱਟੀ ਬਣਾਉਣ ਆਇਆ, ਨਾ ਕੋਈ 18 ਫੁੱਟੀ ਦਾ ਕੋਈ ਕਿਤੇ ਟੈਂਡਰ ਹੋਇਆ।
ਮੇਰੀ ਗੱਲ।
ਦੇਖੋ, ਐ ਗੱਲਾਂ ਨਾਲ ਅਸੀਂ ਕਿੰਨਾ ਕੁ ਟਾਈਮ ਸਾਰਾਂਗੇ? ਅਸੀਂ 1 ਸਾਲ ਤੋਂ ਸਰਕਾਰ ਦੀਆਂ ਗੱਲਾਂ ਸੁਣ ਸੁਣ ਕੇ ਅਸੀਂ ਇਹ ਸੀ ਕਿ ਚਲੋ ਹੁਣ ਬਣ ਗਈ, ਹੁਣ ਬਣ ਗਈ। ਅਸੀਂ ਸੰਘਰਸ਼ ਨੂੰ ਬਿਲਕੁਲ ਐਂਡ 'ਚ ਆਏ ਹਾਂ। 1 ਸਾਲ 1.5 ਸਾਲ ਤੋਂ ਵੇਟ ਕਰਕੇ ਕਿ ਚਲੋ ਸਰਕਾਰ ਨਵੀਂ ਸੀ, ਅਸੀਂ ਫੇਰ ਵੀ ਬਹੁਤ ਟਾਈਮ ਵੇਟ ਕਰੀ ਕਿ ਸਰਕਾਰ ਨਵੀਂ ਹੈ ਕਿ ਚਲੋ ਬਣ ਜੂ, ਪਰ ਇਹ ਤਾਂ ਜਮੀ ਜਦੋਂ ਅਸੀਂ ਗੱਲ ਕਰਦੇ ਆ ਫੰਡ ਨਹੀਂ। ਹੋਰ ਆ ਨਾਲ ਸਾਡੇ ਅਸੀਂ ਵਿਰੋਧ ਨਹੀਂ ਕਰਦੇ, ਸੰਗਰੂਰ ਜ਼ਿਲ੍ਹੇ 'ਚ ਸੜਕਾਂ ਬਣਾਉਣ ਵਾਸਤੇ ਸਰਕਾਰ ਲਵੇ ਪੈਸੇ ਨੇ ਤੇ ਪਟਿਆਲੇ ਜ਼ਿਲ੍ਹੇ 'ਚ ਕੋਈ ਪੈਸਾ ਨਹੀਂ। ਪਟਿਆਲੇ ਜ਼ਿਲ੍ਹੇ ਨੂੰ ਸਾਡੇ ਇੰਨਾ ਮਤਰੇਈ ਮਾਂ ਵਾਲਾ ਸਾਡੇ ਨਾਲ ਸਲੂਕ ਕਰਿਆ ਜਾ ਰਿਹਾ। ਸਾਨੂੰ ਤਾਂ ਇਹ ਅਸੀਂ ਬੇਨਤੀ ਕਰਦੇ ਕਿ ਸਾਨੂੰ ਸੰਗਰੂਰ ਜ਼ਿਲ੍ਹੇ 'ਚ ਸ਼ਾਮਲ ਕਰ ਦਿੱਤਾ ਜਾਵੇ। ਜੇ ਨਹੀਂ ਸੀਐਮ ਸਾਡੀ ਸੜਕ ਬਣਾ ਸਕਦੇ ਤਾਂ ਸਾਨੂੰ ਸੰਗਰੂਰ ਜ਼ਿਲ੍ਹੇ 'ਚ ਸ਼ਾਮਲ ਕਰਾ ਦਿਓ, ਸਾਡੀ ਸੜਕ ਤਾਂ ਬਣ ਜੂ। ਅਸੀਂ ਤਾਂ ਪਟਿਆਲੇ ਜ਼ਿਲ੍ਹੇ ਤੋਂ ਹੀ ਬਹੁਤ ਦੁਖੀ ਹਾਂ। ਸਭ ਤੋਂ ਲਾਸਟ ਹਲਕਾ, ਸਭ ਤੋਂ ਮਾੜਾ ਹਲਕੇ ਸ਼ੁਤਰਾਣੇ ਦਾ ਸਭ ਤੋਂ ਮਾੜਾ ਹਾਲ ਹੈ ਜੀ। ਧੰਨਵਾਦ।
ਆਪਣੇ ਵਿੱਚ ਕੁਲਦੀਪ ਵੀਰ ਜੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਆਪਾਂ।
ਮੌਜੂਦ ਨੇ ਜੋ ਕਿ ਬਲਾਕ ਸੰਮਤੀ ਦੇ ਚੇਅਰਮੈਨ ਨੇ ਮੌਜੂਦਾ। ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਧੰਨਵਾਦ ਜੀ। ਇਹ ਨਾ ਸੜਕ ਸਾਡੀ 18 ਫੁੱਟੀ ਪਾਸ ਹੋਈ ਹੋਈ ਹੈ। ਸਾਡੇ ਬਜਿੰਦਰ ਸਿੰਗਲਾ ਜੀ ਬਰਾਸ ਪਹੁੰਚੇ ਸੀਗੇ।
ਆ
ਉਹ ਇੱਥੇ ਜਿੰਨੇ ਵੀ ਬਰਾਸ ਨੂੰ ਸੜਕਾਂ ਪੈਂਦੀਆਂ ਨੇ, 18 ਫੁੱਟੀ ਬਣਾਈਆਂ ਤੇ ਉਹਨਾਂ ਨੇ, ਤੇ ਗਊਸ਼ਾਲਾ ਵਾਸਤੇ ਆਏ, ਜਗਰਾਤੇ ਦੇ ਵਿੱਚ ਆਏ ਤੇ ਉਹਨਾਂ ਨੇ ਇੱਕ ਮੰਗ ਰੱਖੀ ਵੀ ਜਿੱਥੇ ਵੀ ਗਏ ਉਹ 18 ਫੁੱਟੀ ਸੜਕਾਂ ਦੇ ਕੇ ਆਏ ਨੇ। ਬਰਾਸ ਵਾਲੀ ਕੰਪਲੀਟ ਹੋ ਗਈ, ਦਫ਼ਤਰੀ ਵਾਲੀ ਕੰਪਲੀਟ ਹੋ ਗਈ, ਬਰਾਸ ਤੋਂ ਬਾਹਮਣ ਮਾਜਰਾ ਘੱਗਾ ਇਹ 18 ਫੁੱਟੀ ਹੋਣੀ ਹੈ।
ਜ਼ਰੂਰਤ ਹਾਲਾਂਕਿ ਇਹਦੀ ਸੀ
ਤੇ ਇੱਥੇ ਨਾ ਹੁਣ ਪਿੱਛੋਂ ਸਾਡਾ ਸੈਂਟਰ ਨੇ ਪੈਸਾ ਰੋਕ ਰੱਖਿਆ, ਪੰਜਾਬ ਸਰਕਾਰ ਦਾ RDF ਦਾ ਪੈਸਾ। ਜੇ ਉਹ ਪੈਸਾ ਆਊਗਾ ਤਾਂ ਜਲਦੀ ਸੜਕਾਂ ਵੀ ਹੋਣਗੀਆਂ ਤੇ ਨਾਲ ਨਾਲ ਸੈਂਟਰ ਸਰਕਾਰ ਵੀ ਜ਼ਿੰਮੇਵਾਰ ਹੈ ਇਹ ਚੀਜ਼ਾਂ ਦੀ, ਸੜਕਾਂ ਦੀ। ਤੇ ਹਲਕਾ ਸ਼ੁਤਰਾਣੇ ਦੇ ਵਿੱਚ ਇਹਦਾ ਜ਼ਿਆਦਾ ਬੁਰਾ ਹਾਲ ਹੈ ਸਾਡੀ ਸੜਕ ਦਾ, ਬਾਕੀ ਸਾਰੀ ਟੁੱਟੀਆਂ ਪਈਆਂ ਨੇ ਤੇ ਸੈਂਟਰ ਸਰਕਾਰ ਨੇ ਪੈਸਾ ਰੋਕਣ ਕਰਕੇ ਇਹ ਮੁਸ਼ਕਲਾਂ ਦਾ ਸਾਹਮਣਾ ਹੋ ਰਿਹਾ।
ਇਹ ਰੋਡ ਦੇ ਇਹੋ ਜਿਹੇ ਬੱਤਰ ਹਾਲਾਤ ਹੋਣ ਕਰਕੇ ਕੋਈ ਹਾਦਸੇ ਵੀ ਇਹੋ ਜਿਹੇ ਵਾਪਰੇ ਨੇ?
ਬਹੁਤ ਬਹੁਤ ਵਾਪਰਦੇ ਨੇ।
ਬਹੁਤ ਜ਼ਿਆਦਾ।
ਮੋਟਰਸਾਈਕਲਾਂ ਦਾ ਰਸਤਾ ਹੈ ਹੀ ਨਹੀਂ ਇਹ, ਜੇ ਮੋਟਰਸਾਈਕਲ ਦੇ ਕੋਈ ਵਗ ਜੂਗਾ, ਸਾਈਕਲ ਦੇ ਵਗ ਜੂਗਾ, ਠੀਕ ਹੈ। ਗੱਡੀਆਂ ਦੇ ਨਾ ਇਹਤੇ ਕੋਈ ਬੱਸ ਜਾਂਦੀ ਹੈ। ਸਾਡੇ ਬਹੁਤ ਸਵਾਰੀਆਂ ਨੂੰ ਦਿੱਕਤ ਆ ਰਹੀ ਹੈ ਆਉਣ ਜਾਣ 'ਚ। ਗਰੀਬ ਪਰਿਵਾਰ ਦੇ ਬੱਚੇ ਪੜ੍ਹਨ ਆਉਂਦੇ ਨੇ, ਉਹਨੂੰ ਨਾ ਤਾਂ ਕੋਈ ਸਕੂਟਰ ਮੋਟਰਸਾਈਕਲ ਚੜ੍ਹਦਾ, ਠੀਕ ਹੈ। ਇੱਥੇ ਤੁਰ ਕੇ ਜਾਂਦੇ ਨੇ। ਕਦੇ ਕਦੇ ਅਸੀਂ ਸਵੇਰੇ ਸ਼ਾਮ ਆਉਂਦੇ ਹਾਂ, ਸਾਡੇ ਨਾਲ ਚੜ੍ਹ ਕੇ ਜਾਂਦੇ ਨੇ ਬੱਚੇ ਉਹ। ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਹੋਰ ਵੀ ਜਿੱਥੋਂ ਵੀ ਫੰਡ ਘੱਟੋ ਘੱਟ ਕੱਢ ਕੇ ਇਹਨੂੰ ਜਲਦੀ ਤੋਂ ਜਲਦੀ ਇਹਦਾ ਹੱਲ ਕਰ ਦੇਣ। ਬਾਕੀ ਇਹ ਸੜਕ ਨਾ ਆਪਣਾ ਬਜਿੰਦਰ ਸਿੰਗਲਾ ਨੇ ਰਿਪੇਅਰ ਕਰਾਤੀ ਸੀ 21 ਦੇ ਵਿੱਚ। ਇੱਥੇ ਸੜਕਾਂ ਬਣੀਆਂ, ਟਿੱਪਰ ਚੱਲੇ, ਟਿੱਪਰਾਂ ਨੇ ਤੋੜਤੀ। ਉਦੋਂ ਬਾਅਦ ਸਾਡੇ ਪਿੰਡ ਦਿਆਂ ਨੇ, ਮੋਹਤਬਰ ਬੰਦਿਆਂ ਨੇ ਟਿੱਪਰ ਰੋਕ ਕੇ ਉਹ ਵਾਅਦਾ ਕਰ ਗਏ ਸੀ ਵੀ ਅਸੀਂ ਸੜਕ ਬਣਾਵਾਂਗੇ, ਤੇ ਜੇ ਜ਼ਿਆਦਾ ਨਹੀਂ ਤਾਂ ਉਹਨਾਂ ਤੋਂ ਇਹ ਸੜਕ ਦਾ ਆਰਜੀ ਕੰਮ ਪੰਜਾਬ ਸਰਕਾਰ ਕਰਾ ਸਕਦੀ ਹੈ। ਵੀ ਟਿੱਪਰਾਂ ਜਿਹੜੇ ਖੱਡ ਨਾਲ ਸੜਕ ਚੱਲ ਰਹੀ ਹੈ ਜੀ, ਟਿੱਪਰ, ਹਾਂ, ਬਹੁਤ ਸੜਕ ਇਹਦੇ।
ਹੈ ਜੀ।
ਸੜਕ ਦਾ ਨੁਕਸਾਨ ਜ਼ਿਆਦਾ ਹੋਇਆ ਉਹਨਾਂ
ਹਾਂ, ਉਹਨਾਂ ਨੇ ਤੋੜੀ ਜ਼ਿਆਦਾ, ਬਹੁਤ ਜ਼ਿਆਦਾ ਟੋਏ ਪਏ ਪਏ ਨੇ, ਉਹਨਾਂ ਜ਼ਿਆਦਾ ਸੜਕ ਤੋੜੀ ਹੈ।
ਤੇ ਸਾਧਨ ਚੜਨਗੇ, ਉਹ ਸਾਲ ਨੂੰ ਚੱਲੇ, ਡੂਢ ਨੂੰ ਚੱਲੇ, ਪਤਾ ਨਹੀਂ, ਪਰ ਜਿਹਦੇ ਰੋਜ਼ਾਨਾ ਦਾ ਦਰਜਨਾਂ ਪਿੰਡਾਂ ਦੇ ਲੋਕ ਚੜ੍ਹਦੇ ਨੇ, ਉਹਦੇ ਉੱਤੇ ਕਿਸੇ ਦਾ ਕੋਈ ਧਿਆਨ ਨਹੀਂ ਹੈ। ਫਿਰ ਮਾਮਲਾ ਕੀ ਆ? ਐਮਐਲਏ ਸਾਹਿਬ ਜਾਂ ਸਾਰੇ ਦੇ ਸਾਰੇ ਪੰਜਾਬ ਸਰਕਾਰ ਦਾ ਇੱਕ ਰੋਣਾ ਹੈ, ਇੱਕ ਦੋਸ਼ ਹੈ ਕੇਂਦਰ ਦੇ ਉੱਤੇ ਕਿ ਜਿਹੜੇ ਪਿੰਡਾਂ ਦੀਆਂ ਇਹ ਲਿੰਕ ਰੋਡਾਂ ਨੇ, ਮਾਰਕੀਟ ਕਮੇਟੀ ਬਣਾਉਂਦੀ ਹੈ, ਇਹਦੇ ਵਾਸਤੇ ਰੂਰਲ ਡਿਵੈਲਪਮੈਂਟ ਫੰਡ ਆਉਂਦਾ। ਜਦੋਂ ਤੁਸੀਂ ਜਾਣਦੇ ਹੋ, ਜਿਹੜੇ ਆਪਾਂ ਸਾਰੇ ਦੇ ਸਾਰੇ ਜ਼ਿਮੀਂਦਾਰ ਮੰਡੀ ਦੇ ਨਾਲ ਜੁੜੇ ਹੋਏ ਆ, ਉੱਥੇ ਜਿਹੜਾ ਦਿਹਾਤੀ ਵਿਕਾਸ ਫੰਡ ਆਉਂਦਾ 8%, ਉਹਦੀ 5000 ਕਰੋੜ ਰੁਪਏ ਦੀ ਗ੍ਰਾਂਟ ਕੇਂਦਰ ਨੇ ਰੋਕੀ ਹੋਈ ਆ। ਮੰਨ ਲੈਂਦੇ ਆ ਤੁਹਾਡੀ ਗੱਲ ਸਹੀ ਆ। ਇਹ ਮਾਮਲਾ ਕੇਂਦਰ ਤੇ ਸੂਬਿਆਂ ਦਾ ਵੀ ਆ ਕਿ ਪੰਜਾਬ ਜਿਹਨੇ ਖੇਤੀ ਕਾਨੂੰਨਾਂ ਦੇ ਖਿਲਾਫ ਸਭ ਤੋਂ ਹਿੱਕ ਡਾਹ ਕੇ, ਸਭ ਤੋਂ ਮੂਹਰੇ ਹੋ ਕੇ ਮੋਦੀ ਨੂੰ ਜਿਹੜੀ ਹੈਗੀ ਉਹ ਗੋਡਿਆਂ ਭਾਰ ਕੀਤਾ, ਉਹ ਹੁਣ ਇਸ ਤਰੀਕੇ ਦੇ ਨਾਲ ਪੰਜਾਬ ਦੀ ਬਾਂਹ ਮਰੋੜਨ ਦੀ ਕੋਸ਼ਿਸ਼ ਕਰ ਰਿਹਾ। ਕਦੇ ਪੰਜਾਬ 'ਚ ਹਿੰਦੂ ਸਿੱਖ ਬਣਾ ਕੇ, ਕਦੇ ਸਿੱਖ ਕਾਮਰੇਡ ਬਣਾ ਕੇ, ਬਹੁਤ ਸਾਰੇ ਇਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਵੰਡੀਆਂ ਪਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਨੇ ਕਿ ਜਿਹੜਾ ਸਭ ਤੋਂ ਮੂਹਰੇ ਹੋ ਕੇ ਸੈਂਟਰ ਦੀਆਂ ਨੀਤੀਆਂ ਦੇ ਨਾਲ ਮੱਥਾ ਆਪ ਹੀ ਨਹੀਂ ਲਾਉਂਦਾ, ਉਹ ਦੂਜੇ ਸੂਬਿਆਂ ਨੂੰ ਵੀ ਖੜਾ ਕਰਦਾ ਹੈ। ਹੁਣ ਉਹਨੂੰ ਇਸ ਤਰੀਕੇ ਨਾਲ, ਆਰਥਿਕ ਤਰੀਕੇ ਦੇ ਨਾਲ ਉਹਦਾ ਜਿਹੜਾ ਹੈਗਾ ਗਲ ਦੇ ਵਿੱਚ ਅੰਗੂਠਾ ਦੇ ਕੇ ਉਹਨੂੰ ਕਮਜ਼ੋਰ ਕੀਤਾ ਜਾਵੇ। ਕਦੇ ਰੂਰਲ ਡਿਵੈਲਪਮੈਂਟ ਫੰਡ ਰੋਕ ਦਿਓ, ਕਦੇ ਨੈਸ਼ਨਲ ਹੈਲਥ ਮਿਸ਼ਨ ਦਾ ਫੰਡ ਰੋਕ ਦਿਓ, ਕਿਤੇ ਸਕੂਲਾਂ ਦੇ ਵਿੱਚ ਸਮਗਰਾ ਦਾ ਫੰਡ ਰੋਕ ਦਿਓ। ਉਹਦੇ ਨਾਲ ਹੋ ਕੀ ਰਿਹਾ ਕਿ ਜਿਹੜਾ ਸੂਬਿਆਂ ਨੂੰ ਫੰਡ ਆਉਣਾ ਚਾਹੀਦਾ, ਜਿਹਦੇ ਨਾਲ ਉਹਨਾਂ ਨੇ ਬਹੁਤ ਸਾਰੀਆਂ ਚੀਜ਼ਾਂ ਕਰਨੀਆਂ ਨੇ।
ਅੱਛਾ।
ਜਾਮ ਵੀ ਤੁਹਾਡੇ ਸਾਹਮਣੇ ਹੀ ਹੈ, ਪੌਣਾ ਘੰਟਾ ਹੋ ਗਿਆ ਜਾਮ 'ਤੇ ਖੜੇ ਹੋਏ ਆ।
ਯਾਰ, ਕਿਤੇ ਨਾ ਕਿਤੇ ਜਿੱਥੇ ਧਰਨੇ ਲੱਗਦੇ ਨੇ, ਤੁਹਾਨੂੰ ਤਾਂ ਤਕਲੀਫ ਹੁੰਦੀ ਹੈ ਨਾ?
ਸਾਨੂੰ ਤਾਂ ਬਹੁਤ ਤਕਲੀਫ ਹੁੰਦੀ ਹੈ ਜੀ, ਕਿਤੇ ਕਿਤੇ ਤਾਂ ਪਾਣੀ ਵੀ ਨਹੀਂ ਹੁੰਦਾ ਪੀਣ ਨੂੰ,
ਪਤਾ ਨਹੀਂ। ਹਾਂ ਜੀ।
ਠੀਕ ਹੈ ਜੀ। ਪਰ ਵੀ ਜੀ ਤੁਹਾਨੂੰ ਵੀ ਮੁਸ਼ਕਲ ਹੁੰਦੀ, ਜਿਵੇਂ ਖੱਡੇ ਵਗੈਰਾ ਆਉਂਦੇ ਨੇ ਰੋਡਾਂ ਤੇ, ਰੋਡ ਬਿਲਕੁਲ ਹੀ ਬਦਤਰ ਹੋ ਚੁੱਕੇ ਨੇ।
ਨਾ ਖਾਣ ਨੂੰ ਹੁੰਦਾ ਕੁਝ। ਹਾਂਜੀ ਹਾਂ, ਹਾਂਜੀ ਰੋਡ ਦਾ ਤਾਂ ਹੈ ਹੀ, ਜਦੋਂ ਸਰਕਾਰ ਨੂੰ ਟੈਕਸ ਦਿੰਦੇ ਆ, ਹਰ ਟੂਲ ਟੈਕਸ ਲੱਗਦਾ, ਗੱਡੀ ਲੈਂਦੇ ਤਾਂ ਟੈਕਸ ਲੱਗਦਾ।
ਵੀ ਹਾਦਸੇ ਹੋ ਹਾਂ। ਹੂੰ।
ਨਹੀਂ
ਸਰਕਾਰ ਨੂੰ ਚਾਹੀਦਾ ਕਿ ਰਸਤੇ ਬਣਾਉਣੇ ਚਾਹੀਦੇ ਨੇ।
ਹਾਦਸੇ ਹੋਣ ਦੇ ਵੀ ਖਤਰੇ ਰਹਿੰਦੇ ਨੇ ਜਾਨ।
ਹਾਂਜੀ ਹਾਂ, ਬਾਰਿਸ਼ 'ਚ ਕਈ ਵਾਰ ਖੱਡਾ ਇਹੋ ਜਿਹਾ ਹੁੰਦਾ, ਬਾਈਕ ਵਾਲੇ ਗਿਰ ਕੇ ਮੰਨ ਲਓ ਸੱਟ ਫੇਟ ਵੱਜ ਜਾਂਦੀ ਹੈ।
ਹੂੰ।
ਚਾਹੀਦਾ ਇਹਨਾਂ ਨੂੰ ਕਿ ਸੜਕ ਬਣਾ।
ਨਹੀਂ, ਕਿਤੇ ਨਾ ਕਿਤੇ ਤੁਹਾਨੂੰ ਇਹ ਕੀ ਲੱਗਦਾ ਵੀ ਜਿਹੜਾ ਇਹ ਕੰਮ ਹੋ ਰਿਹਾ, ਜਾਮ ਲੱਗਾ ਹੋਇਆ, ਤੁਸੀਂ ਖੜੇ ਹੋਏ ਆ, ਵਧੀਆ ਜਾਂ ਕਿੱਦਾਂ ਹੈ?
ਹੂੰ। ਵੀ ਇਹ ਲੋਕ ਜਥੇਬੰਦੀਆਂ ਹੁਣ ਜਿਵੇਂ ਧਰਨਾ ਲਗਾ ਰਹੀਆਂ ਨੇ।
ਦੇਖੋ, ਜੇ ਸਰਕਾਰ ਨਹੀਂ ਸੁਣਦੀ ਫਿਰ ਤਾਂ ਵਧੀਆ ਹੀ ਹੈ, ਜੇ ਸਰਕਾਰਾਂ ਚਾਹਣ ਫਿਰ ਤਾਂ ਸਹੀ ਹੀ ਸਹੀ ਹੈ।
ਅੱਛਾ।
ਫਿਰ ਲੋਕ ਵੀ ਕਿਉਂ, ਜਦੋਂ ਲੋਕ ਵੋਟਾਂ ਪਾਉਣ ਵੇਲੇ ਨਹੀਂ ਸੋਚਦੇ, ਜਦੋਂ ਹੁਣ ਸਰਕਾਰ ਨੂੰ ਚਾਹੀਦਾ ਵੀ ਉਹਨਾਂ ਦੇ ਮੰਗਾਂ ਪੂਰੀਆਂ ਕਰੇ।
ਠੀਕ ਹੈ। ਤੁਸੀਂ ਵੈਸੇ ਕੀ ਮੰਗਾਂ ਕਰਦੇ, ਤੁਹਾਡਾ ਕੀ ਮਤਲਬ ਉਹ ਮੁੱਦਾ ਬਣਦਾ, ਤੁਸੀਂ ਕੀ ਮੰਗ ਕਰਨਾ ਚਾਹੁੰਦੇ ਹੋ ਸਰਕਾਰ ਤੋਂ?
ਅਸੀਂ ਤਾਂ ਇਹੀ ਕਹਿੰਦੇ ਵੀ ਸਰਕਾਰ ਇਹਨਾਂ ਦੀਆਂ ਮੰਗਾਂ ਪੂਰੀਆਂ ਕਰੇ, ਵੀ ਇਹਨਾਂ ਦੇ ਜੋ ਵੀ ਮਸਲੇ ਨੇ ਸੜਕ ਦੇ,
ਹੂੰ।
ਵੀ ਜਾਮ ਨਾ ਲੱਗਣ।
ਵੀ ਜਾਮ ਨਾ ਲੱਗਣ, ਵੀ ਤਾਂ ਹੀ ਪੰਜਾਬ ਤਰੱਕੀ ਤੇ ਜਾਊਗਾ।
ਜਾਂ ਠੀਕ।
ਨਹੀਂ ਹਰ ਰੋਜ਼ ਧਰਨੇ ਦੇ ਪੰਜਾਬ ਪਿੱਛੇ ਪਿੱਛੇ ਜਾ ਰਿਹਾ।
ਕਿੱਥੋਂ ਗੱਡੀ ਭਰੀ ਹੈ ਤੁਸੀਂ ਇਹ?
ਠੀਕ ਹੈ।
ਅਸੀਂ ਸ਼ੁਤਰਾਣੇ ਤੇ
ਠੀਕ ਹੈ।
ਔਰ ਅੱਗੇ ਜਾਣਾ
ਕਿੰਨਾ?
ਜਾਣਾ, ਭੇਵੇ ਜਾਣਾ।
ਪਟਿਆਲੇ ਵਾਲਾ?
ਟੀਵੇ ਜਾਣਾ ਹੈ?
ਹਾਂਜੀ।
ਠੀਕ।
ਹੁਣ ਇਹ ਕੀ ਪਤਾ ਕਿੰਨਾ ਲੇਟ ਹੋ ਜਾਓਗੇ।
ਇਹਨਾਂ ਦਾ ਕੋਈ ਪਤਾ ਨਹੀਂ, ਉਹ ਤਾਂ ਹੁਣ ਜੇ ਕੋਈ ਆਊਗਾ ਐਮਐਲਏ ਵਗੈਰਾ ਤਾਂ ਹੀ ਰਸਤਾ ਸਾਫ਼ ਹੋਊਗਾ।
ਠੀਕ ਹੈ।
ਖਾਣ ਪੀਣ ਦਾ ਕੋਈ ਪ੍ਰਬੰਧ ਹੈਗਾ ਤੁਹਾਡੇ ਕੋਲ ਇਸ ਟਾਈਮ?
ਖਾਣ ਪੀਣ ਦਾ ਕੋਈ ਪ੍ਰਬੰਧ ਨਹੀਂ ਹੈ।
ਠੀਕ ਹੈ ਸਰ।
ਕਿਤੇ ਨਾ ਕਿਤੇ ਪਰੇਸ਼ਾਨੀ ਵੀ ਹੋ ਰਹੀ ਹੈ, ਹਨਾ?
ਪਰੇਸ਼ਾਨੀ ਤਾਂ ਬਹੁਤ ਹੈ ਜੀ।
ਜਿੱਥੇ ਆਮ ਜਨਤਾ ਆਪਣੇ ਮਸਲੇ ਸੁਲਝਾਉਣ ਲਈ ਖੜੀ ਹੈ, ਬੈਠੀ ਹੈ।
ਹਾਂਜੀ ਹਾਂ, ਜਦੋਂ ਆਪਾਂ ਵੋਟ ਪਾਈ ਹੈ, ਫਿਰ ਹੱਕ ਤਾਂ ਬਣਦਾ ਉਹਨਾਂ ਦਾ ਮੰਗਾਂ ਮੰਗਣ ਦਾ।
ਠੀਕ ਹੈ।
ਧੰਨਵਾਦ ਤੁਹਾਡਾ।
ਕੀ ਨਾਂ ਹੈ ਜੀ ਆਪਣਾ?
ਮੇਰਾ ਨਾਮ ਸੁਖਵੀਰ ਕੌਰ ਹੈ।
ਠੀਕ ਹੈ, ਜੋ ਇੱਥੇ ਅੱਜ ਧਰਨਾ ਲਗਾਇਆ ਗਿਆ ਮੈਡਮ, ਉਹਦੇ ਕੀ ਕਾਰਨ ਹੈ ਧਰਨਾ ਲਗਾਉਣ ਦੇ?
ਉਸ ਦਾ ਮੇਨ ਕਾਰਨ ਇਹ ਹੈ ਕਿ ਰੋਡ ਦਾ ਬਹੁਤ ਕੰਮ ਖਰਾਬ ਹੈ। ਤੁਸੀਂ ਦੇਖਿਆ ਹੋਣਾ, ਜਿਹੜੀ ਘੱਗੇ ਤੋਂ ਬਾਹਮਣ ਮਾਜਰਾ ਜਾ ਰਿਹਾ ਰੋਡ ਨਾ, ਇਹਦੇ ਵਿੱਚ ਬਹੁਤ ਪ੍ਰੋਬਲਮ ਹੈ ਕਿ ਰੋਡ ਸਾਰਾ ਟੁੱਟਿਆ ਹੋਇਆ। ਘੱਟੋ ਘੱਟ ਇੰਨੀਆਂ ਸਰਕਾਰਾਂ।
ਪਿੱਛੇ ਹੋ ਜਾਓ ਮਾੜਾ ਜਿਹਾ, ਥੋੜਾ ਬੈਕ।
ਕੀ ਨਾਂ ਹੈ ਵੀਰ ਜੀ ਆਪਣਾ?
ਮੇਰਾ ਨਾਮ ਬੱਬੂ ਸ਼ਰਮਾ ਹੈ ਜੀ।
ਠੀਕ ਹੈ ਵੀਰ ਜੀ, ਜੋ ਧਰਨਾ ਲਗਾਇਆ ਜਾ ਰਿਹਾ ਇੱਥੇ ਘੱਗੇ ਵਿਖੇ, ਤੇ ਕੀ ਕਾਰਨ ਹੈ ਧਰਨਾ ਲਗਾਉਣ ਦੇ?
ਕਾਰਨ ਇਹ ਹੈ ਜੀ, ਮਤਲਬ ਅਸੀਂ ਮਤਲਬ ਪਿੰਡ ਬਾਹਮਣ ਮਾਜਰਾ ਤੋਂ ਜਿਹੜੇ ਇਹ ਲੋਕ ਨੇ ਸਾਡੇ ਨਾਲ ਇਕੱਠੇ ਹੋ ਕੇ ਆਏ ਨੇ, ਪਿੰਡ ਖੇੜੀ ਤੋਂ, ਬਰਾਸ ਤੋਂ, ਘੱਗੇ ਤੋਂ ਕਿਸਾਨ ਜਥੇਬੰਦੀਆਂ ਤੇ ਸਹਾਲ ਤੋਂ। ਜਿਹੜਾ ਸਾਡਾ ਘੱਗੇ ਤੋਂ ਜੀ ਬਾਹਮਣ ਮਾਜਰੇ ਦਾ ਮੇਨ ਰਸਤਾ, ਇਹ ਕਈ ਪਿੰਡਾਂ ਨੂੰ ਟੱਚ ਕਰਦਾ ਜੀ। ਅਸੀਂ ਬੜੇ ਵਾਰ ਪੰਚਾਇਤਾਂ ਨੇ, ਸਾਡੇ ਪਿੰਡ ਦੇ ਨੁਮਾਇੰਦਿਆਂ ਨੇ PWD ਦੇ ਮਹਿਕਮੇ ਨੂੰ ਜੀ ਤੇ ਹੋਰ ਜਿਹੜੇ ਅਧਿਕਾਰੀ ਨੇ ਉਹਨਾਂ ਨੂੰ ਕਈ ਵਾਰੀ ਲਗਾਤਾਰ ਪੰਜਾਬ ਸਰਕਾਰ ਨੂੰ ਅਸੀਂ ਬੇਨਤੀ ਕਰ ਚੁੱਕੇ ਹਾਂ ਵੀ ਸਾਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਸਾਡੇ ਜਿਹੜੇ ਬੱਚੇ ਨੇ ਸਕੂਲ ਆਉਂਦੇ ਨੇ ਜਾਂ ਕੋਈ ਪਰਿਵਾਰਕ ਦੇ ਮੈਂਬਰ ਨੇ ਜਾਂ ਕਿਸੇ ਨੇ ਦਿਹਾੜੀ ਕਰਨ ਜਾਣਾ ਜਾਂ ਕਿਸੇ ਨੇ ਕੰਮ 'ਤੇ ਜਾਣਾ ਜੀ, ਉਹਨੂੰ ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਹੈ। ਘੱਟੋ ਘੱਟ ਜਿਹੜਾ 2.5-3 ਕਿਲੋਮੀਟਰ ਦਾ ਰਸਤਾ ਹੈ, ਉਹ ਅਸੀਂ ਅੱਧੇ ਪੌਣੇ ਘੰਟੇ ਦੇ ਵਿੱਚ ਸਫ਼ਰ ਤੈਅ ਕਰਦੇ ਹਾਂ ਜੀ। ਸੋ ਸਾਡੀ ਬੇਨਤੀ ਹੈ ਪੰਜਾਬ ਸਰਕਾਰ ਨੂੰ ਜਾਂ ਪ੍ਰਸ਼ਾਸਨ ਨੂੰ ਵੀ ਜਿਹੜਾ ਇਹ ਘੱਗੇ ਤੋਂ ਬਾਹਮਣ ਮਾਜਰੇ ਦਾ ਰੋਡ ਹੈ, ਇਹ 4-5 ਪਿੰਡਾਂ ਨੂੰ ਟੱਚ ਕਰਦਾ ਜੀ ਔਰ ਸਾਰੇ ਪਿੰਡਾਂ ਨੂੰ ਪ੍ਰੋਬਲਮ ਹੈ ਇਸ ਰੋਡ ਦੀ। ਤੇ ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਇਹ ਕਰਦੇ ਹਾਂ ਵੀ ਅਸੀਂ ਪਟਿਆਲੇ ਹਲਕੇ ਤੋਂ 9 ਦੀਆਂ 9 ਸੀਟਾਂ ਜਿਤਾ ਕੇ ਆਮ ਆਦਮੀ ਪਾਰਟੀ ਦੀ ਝੋਲੀ 'ਚ ਪਾਈਆਂ ਨੇ। ਅਸੀਂ ਉਮੀਦ ਕਰਦੇ ਹਾਂ ਜਿਹੜੇ ਕੰਮ ਨੇ ਸਾਡੇ ਉਹ ਪੰਜਾਬ ਸਰਕਾਰ ਨੇ ਕਰਨੇ ਨੇ, ਇਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ।
ਤੁਹਾਨੂੰ ਕੀ ਲੱਗਦਾ ਵੀ ਸਰਕਾਰ ਹਾਲੇ ਤੱਕ ਕੋਈ ਖਰੀ ਉਤਰੀ ਹੈ ਤੁਹਾਡੇ ਬੋਲਾਂ ਤੇ ਜਾਂ ਜਿਹੜੇ ਕੰਮ ਜਿਹੜੇ ਪੈਂਡਿੰਗ
ਦੇਖੋ ਜੀ, ਜਿਹੜੇ ਪੰਜਾਬ ਸਰਕਾਰ ਦੇ ਕੰਮ ਨੇ ਉਹ ਆਪਦੀ ਜੋ ਉਹਨਾਂ ਨੂੰ ਠੀਕ ਲੱਗ ਰਹੇ ਨੇ ਉਹ ਕਰ ਰਹੇ ਨੇ, ਪਰ ਜਿਹੜੀਆਂ ਸਾਡੀਆਂ ਮੁਸ਼ਕਲਾਂ ਨੇ ਉਹ ਜਿਉਂ ਦੀਆਂ ਤਿਉਂ ਖੜ੍ਹੀਆਂ ਨੇ। ਅਸੀਂ ਵਾਰ-ਵਾਰ ਰਿਕੁਐਸਟ ਕੀਤੀ ਹੈ ਜਿਹੜੇ ਆਪਣੇ ਮੰਤਰੀ ਸਾਹਿਬ ਨੇ, ਅਸੀਂ ਉਹਨਾਂ ਨੂੰ ਵੀ ਮੈਸੇਜ ਲਾਉਣਾ ਚਾਹੁੰਦੇ ਹਾਂ, ਅਸੀਂ ਸਾਡੇ ਹਲਕੇ ਦੇ MLA ਸਾਹਿਬ ਨੂੰ ਵੀ ਮੈਸੇਜ ਲਾਉਣਾ ਚਾਹੁੰਦੇ ਹਾਂ, ਜਿਹੜੇ ਪ੍ਰਬੰਧਕ ਨੇ ਜਾਂ ਕੋਈ ਅਧਿਕਾਰੀ ਨੇ, ਅਸੀਂ ਉਹਨਾਂ ਨੂੰ ਵੀ ਰਿਕੁਐਸਟ ਕਰਦੇ ਹਾਂ ਵੀ ਜੇ ਇਹ ਰੋਡ ਜਲਦੀ ਤੋਂ ਜਲਦੀ ਨਾ ਬਣਾਇਆ ਗਿਆ, ਸਾਡੀ ਮੁਸ਼ਕਲ ਦਾ ਹੱਲ ਨਾ ਕੀਤਾ ਗਿਆ, ਤਾਂ ਜਿਹੜੇ ਲੋਕ ਨੇ ਉਹ ਮਜਬੂਰ ਨੇ। ਇੱਦੋਂ ਅਸੀਂ ਵੱਡਾ ਪ੍ਰੋਟੈਸਟ ਵੀ ਕਰਾਂਗੇ, ਕੋਈ ਵੱਡਾ ਰੋਡ ਵੀ ਜਾਮ ਕਰ ਸਕਦੇ ਹਾਂ, ਸਾਡੀ ਮਜਬੂਰੀ ਬਣੀ ਹੋਈ ਹੈ ਜੀ।
ਤੁਹਾਨੂੰ ਕੀ ਲੱਗਦਾ ਜੇ ਤੱਕ ਤੁਹਾਡੀ ਇੱਥੇ ਤੱਕ ਗੱਲ ਨਾ ਸੀਮਿਤ ਹੋਈ ਤਾਂ ਅੱਗੇ ਕੋਈ ਅਪਰੋਚ ਕਰੋਗੇ ਜਾਂ ਤੁਹਾਡੀ ਜੇ ਇੱਥੇ ਤੱਕ ਮੰਗ ਨਾ ਮੰਨੀ ਗਈ?
ਤਾਂ ਜਿਵੇਂ ਵੀ ਜੀ ਕਿਸਾਨ ਜਥੇਬੰਦੀਆਂ ਬੈਠੀਆਂ ਨੇ, ਤੇ ਸਾਡੇ ਜਿਹੜੇ ਮੇਨ ਪਿੰਡ ਪੱਧਰ ਤੇ ਜਿਹੜੇ ਪਿੰਡ ਦੇ ਕੋਈ ਜ਼ਿੰਮੇਵਾਰ ਬੰਦੇ ਨੇ ਜਾਂ ਕੋਈ ਹੋਰ ਪਿੰਡਾਂ ਦੇ ਜ਼ਿੰਮੇਵਾਰ ਨੇ ਜਾਂ ਇੱਥੇ ਜ਼ਿੰਮੇਵਾਰ ਜਥੇਬੰਦੀਆਂ ਪਹੁੰਚੇ ਹੋਏ ਨੇ, ਜਿਵੇਂ ਦਾ ਵੀ ਉਹ ਪ੍ਰੋਗਰਾਮ ਦੇਣਗੇ, ਅਸੀਂ ਉਵੇਂ ਦਾ ਪ੍ਰੋਗਰਾਮ ਸਾਡੇ ਜਿਹੜੇ ਲੋਕ ਨੇ ਉਹ ਕਰਨ ਲਈ ਮਜਬੂਰ ਨੇ, ਕਰਨਾ ਪੈਣਾ ਜੀ, ਮਜਬੂਰੀ ਆ ਸਾਡੀ, ਬਹੁਤ ਜ਼ਿਆਦਾ ਮੁਸ਼ਕਲ ਹੈ।
ਸਮੂਹ ਨਗਰ ਨਿਵਾਸੀ।
ਤੁਸੀਂ ਹਲਕੇ ਦੇ ਐਮਐਲਏ ਲਵੇ ਪਹਿਲਾਂ ਇਹ ਸਮੱਸਿਆ ਲੈ ਕੇ ਗਏ ਹੋ?
ਹਾਂਜੀ, ਅਸੀਂ ਲਗਾਤਾਰ ਉਹਨਾਂ ਦੇ ਕਈ ਵਾਰ ਧਿਆਨ 'ਚ ਲਿਆ ਚੁੱਕੇ ਹਾਂ। ਉਹ ਕਹਿੰਦੇ ਵੀ ਜਿਹੜਾ ਬਾਰਿਸ਼ਾਂ ਦਾ ਮੌਸਮ ਹੈ ਜਾਂ ਇਹ ਕਿਸੇ ਨੇ ਕੋਈ ਟੈਂਡਰ ਲੈਣਾ, ਠੇਕਾ ਲੈਣਾ, ਵੀ ਅਸੀਂ ਇਹਨਾਂ ਨੂੰ ਕਰਵਾਉਣ ਦੀ ਜਿੰਨੀ ਜਲਦੀ ਹੋ ਸਕੂ ਪਹਿਲ ਦੇ ਆਧਾਰ 'ਤੇ ਕਰਵਾਵਾਂਗੇ, ਪਰ ਲਗਾਤਾਰ ਇਹ ਜਿਹੜੀ ਪ੍ਰੋਬਲਮ ਹੈ ਹੱਲ ਨਹੀਂ ਹੋ ਰਹੀ। ਇਸ ਕਰਕੇ ਸਾਡੀ ਮਜਬੂਰੀ ਬਣ ਗਈ ਅੱਜ ਜਿਹੜੇ ਪਿੰਡ ਦੇ ਲੋਕ ਨੇ ਧਰਨਾ ਲਾਉਣ ਦੀ।
ਇਸ ਰੋਡ ਤੇ ਕੋਈ ਹਾਦਸਾ ਵਾਪਰਿਆ ਹੋਵੇ?